Kashmiri ਪੰਡਤਾਂ ਦੀ ਗੁਰੂ ਤੇਗ ਬਹਾਦਰ ਜੀ ਦਰਬਾਰ ਵਿੱਚ ਆ ਕੇ ਕੀਤੀ ਪੁਕਾਰ। ਔਰੰਗ ਪਾਪੀ ਸਾਡੇ ਉੱਪਰ ਡਾਢੇ ਕਸ਼ਟ ਗੁਜ਼ਾਰੇ, ਤੁਮ ਦਾਤੇ ਹੋ ਤੇਗ ਬਹਾਦਰ ਤਾਰੋ ਤਾਰਨ ਹਾਰੇ। ਸਾਡੇ ਨਾਲ ਕੀ ਸੁਖ ਵਰਤਾਉਣੀ, ਕੈਦ ਪਿਤਾ ਜਿਸ ਪਾਇਆ, ਇਸ ਚੰਦਰੀ ਗੱਦੀ ਖਾਤਰ ਵੀਰਾਂ ਨੂੰ ਮਰਵਾਇਆ। ਜਦੋਂ ਹਟਿਆ ਨਾ ਜ਼ਾਲਮ ਜ਼ੁਲਮੋਂ ਥੋਡੇ ਪਾਸ ਪਧਾਰੇ, ਤੁਮ ਦਾਤੇ ਹੋ ਤੇਗ ਬਹਾਦਰ ਤਾਰੋ ਤਾਰਨ ਹਾਰੇ। ਦੋ ਕੌਮਾਂ ਨੂੰ ਕਰਕੇ ਪਾਸੇ ਕਹਿੰਦਾ ਇੱਕੋ ਕੌਮ ਬਣਾਉਣੀ, ਹਿੰਦੂ ਹਿੰਦੀ ਰੀਤ ਭਾਰਤੀ ਚਾਹੁੰਦਾ ਖਤਮ ਕਰਾਉਣੀ। ਸਤੇ ਹੋਏ ਅਸੀਂ ਇਸ ਜ਼ਾਲਮ ਤੋਂ ਆ ਕੇ ਦੁੱਖ ਪੁਕਾਰੇ, ਤੁਮ ਦਾਤੇ ਹੋ ਤੇਗ ਬਹਾਦਰ ਤਾਰੋ ਤਾਰਨ ਹਾਰੇ। ਪਰਨ ਕਰ ਲਿਆ ਇਸ ਜ਼ਾਲਮ ਨੇ ਭੋਜਨ ਪਿੱਛੋਂ ਖਾਣਾ, ਸਵਾ ਮਣ ਹਿੰਦੂਆਂ ਦੇ ਜੰਜੂ ਪਹਿਲਾਂ ਪਹਿਲਾਂ ਲਾਣਾ। ਬਾਝ ਤੁਹਾਡੇ ਇਸ ਦੁਨੀਆ ਤੇ ਕੋਈ ਨਾ ਰੱਖਣ ਹਾਰੇ, ਤੁਮ ਦਾਤੇ ਹੋ ਤੇਗ ਬਹਾਦਰ ਤਾਰੋ ਤਾਰਨ ਹਾਰੇ। ਜਾਂ ਕਬੂਲੋ ਸ਼ਰਾ ਉਹ ਕਹਿੰਦਾ ਨਹੀਂ ਕਤਲ ਹੋ ਜਾਓ, ਡੁੱਬਦੀ ਜਾਂਦੀ ਬੇੜੀ ਹਿੰਦ ਦੀ ਸਤਿਗੁਰ ਬੰਨੇ ਲਾਓ। ਇੱਕ ਆਪ ਤੇ ਆਸਾਂ ਲਾਈਆਂ ਲਾਓ ਪਾਰ ਕਿਨਾਰੇ, ਤੁਮ ਦਾਤੇ ਹੋ ਤੇਗ ਬਹਾਦਰ ਤਾਰੋ ਤਾਰਨ ਹਾਰੇ। ਤਿਲਕ ਗਿੱਲ ਇਸ ਜ਼ਾਲਮ ਤਾਈਂ ਐਸਾ ਸਬਕ ਸਿਖਾਣਾ, ਰਹਿੰਦੀ ਦੁਨੀਆ ਤੱਕ ਹਿੰਦੀਆਂ ਨੇ ਨਾ ਅਹਿਸਾਨ ਭੁਲਾਣਾ। ਦਾਨਗੜੀ ਦੁਖੀਏ ਇਹ ਆਏ ਤੇਰੇ ਦਾਤਾ ਦੁਆਰੇ, ਤੁਮ ਦਾਤੇ ਹੋ ਤੇਗ ਬਹਾਦਰ ਤਾਰੋ ਤਾਰਨ ਹਾਰੇ। ਔਰੰਗ ਪਾਪੀ ਸਾਡੇ ਉੱਪਰ ਡਾਢੇ ਕਸ਼ਟ ਸਹਾਰੇ, ਤੁਮ ਦਾਤੇ ਹੋ ਤੇਗ ਬਹਾਦਰ ਤਾਰੋ ਤਾਰਨ ਹਾਰੇ। ਔਰੰਗ ਪਾਪੀ ਸਾਡੇ ਉੱਪਰ ਡਾਢੇ ਕਸ਼ਟ ਗੁਜ਼ਾਰੇ, ਤੁਮ ਦਾਤੇ ਹੋ ਤੇਗ ਬਹਾਦਰ ਤਾਰੋ ਤਾਰਨ ਹਾਰੇ। ਸਾਡੇ ਨਾਲ ਕੀ ਸੁਖ ਵਰਤਾਉਣੀ, ਕੈਦ ਪਿਤਾ ਜਿਸ ਪਾਇਆ, ਇਸ ਚੰਦਰੀ ਗੱਦੀ ਖਾਤਰ ਵੀਰਾਂ ਨੂੰ ਮਰਵਾਇਆ। ਜਦੋਂ ਹਟਿਆ ਨਾ ਜ਼ਾਲਮ ਜ਼ੁਲਮੋਂ ਥੋਡੇ ਪਾਸ ਪਧਾਰੇ, ਤੁਮ ਦਾਤੇ ਹੋ ਤੇਗ ਬਹਾਦਰ ਤਾਰੋ ਤਾਰਨ ਹਾਰੇ।
ਦੋ ਕੌਮਾਂ ਨੂੰ ਕਰਕੇ ਪਾਸੇ, ਕਹਿੰਦਾ ਇੱਕੋ ਕੌਮ ਬਣਾਉਣੀ। ਹਿੰਦੂ ਹਿੰਦੀ ਰੀਤ ਭਾਰਤੀ, ਚਾਹੁੰਦਾ ਖਤਮ ਕਰਾਉਣੀ। ਸਤੇ ਹੋਏ ਅਸੀਂ ਇਸ ਜ਼ਾਲਮ ਤੋਂ, ਆ ਕੇ ਦੁੱਖ ਪੁਕਾਰੇ। ਤੁਮ ਦਾਤੇ ਹੋ ਤੇਗ ਬਹਾਦਰ, ਤਾਰੋ ਤਾਰਨ ਹਾਰੇ। ਪ੍ਰਣ ਕਰ ਲਿਆ ਇਸ ਜ਼ਾਲਮ ਨੇ ਭੋਜਨ ਪਿੱਛੋਂ ਖਾਣਾ, 1.25 ਮਣ ਹਿੰਦੂਆਂ ਦੇ ਜੰਜੂ ਪਹਿਲਾਂ ਪਹਿਲਾਂ ਲਾਹਣਾ। ਬਾਝ ਤੁਹਾਡੇ ਇਸ ਦੁਨੀਆ ਤੇ ਕੋਈ ਨਾ ਰੱਖਣ ਹਾਰੇ। ਤੁਮ ਦਾਤੇ ਹੋ ਤੇਗ ਬਹਾਦਰ, ਤਾਰੋ ਤਾਰਨ ਹਾਰੇ। ਜਾਂ ਕਬੂਲੋ ਸ਼ਰਾ ਉਹ ਕਹਿੰਦਾ, ਨਹੀਂ ਕਤਲ ਹੋ ਜਾਓ। ਡੁੱਬਦੀ ਜਾਂਦੀ ਬੇੜੀ ਹਿੰਦ ਦੀ, ਸਤਿਗੁਰ ਬੰਨੇ ਲਾਓ। ਇੱਕ ਆਪ ਤੇ ਆਸਾਂ ਲਾਈਆਂ, ਲਾਓ ਪਾਰ ਕਿਨਾਰੇ। ਤੁਮ ਦਾਤੇ ਹੋ ਤੇਗ ਬਹਾਦਰ, ਤਾਰੋ ਤਾਰਨ ਹਾਰੇ। ਤਿਲਕ ਗਿੱਲ ਇਸ ਜ਼ਾਲਮ ਤਾਈਂ, ਐਸਾ ਸਬਕ ਸਿਖਾਣਾ। ਰਹਿੰਦੀ ਦੁਨੀਆ ਤੱਕ ਹਿੰਦੀਆਂ ਨੇ ਨਾ ਅਹਿਸਾਨ ਭੁਲਾਣਾ। ਦਾਨਗੜ੍ਹੀ ਦੁਖੀਏ ਇਹ ਆਏ ਤੇਰੇ ਦਾਤਾ ਦੁਆਰੇ। ਤੁਮ ਦਾਤੇ ਹੋ ਤੇਗ ਬਹਾਦਰ, ਤਾਰੋ ਤਾਰਨ ਹਾਰੇ। ਔਰੰਗ ਪਾਪੀ ਸਾਡੇ ਉੱਪਰ ਡਾਢੇ ਕਸ਼ਟ ਸਹਾਰੇ। ਤੁਮ ਦਾਤੇ ਹੋ ਤੇਗ ਬਹਾਦਰ, ਤਾਰੋ ਤਾਰਨ ਹਾਰੇ।